ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ ਦੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ, ਜਿਸ ਨੂੰ ਆਮ ਤੌਰ ਉੱਤੇ A B D M ਵਜੋਂ ਜਾਣਿਆ ਜਾਂਦਾ ਹੈ। ਆਓ ਸੰਖੇਪ ਜਾਣਕਾਰੀ ਲਈਏ ਕਿ A B D M ਕੀ ਹੈ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੱਕ ਤੁਸੀਂ A B D M ਅਤੇ ਇਸ ਦੇ ਬਿਲਡਿੰਗ ਬਲਾਕਾਂ ਦੀ ਸੰਖੇਪ ਜਾਣਕਾਰੀ ਪ੍ਰਾਪਤ ਕਰਨ, A B D M ਨਾਲ ਸ਼ਾਮਲ ਮੁੱਢਲੇ ਹਿੱਸੇਦਾਰਾਂ ਦੀ ਪਛਾਣ ਕਰਨ, A B D M ਦੇ ਪ੍ਰਭਾਵ ਨੂੰ ਸਮਝਣ ਦੇ ਯੋਗ ਹੋਵੋਗੇ। ਸਪੀਕਰ ਸਿਫਰ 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 ਬਿਆਲੀ ਸਿਫਰ ਸਿਫਰ ਅਠਵੰਜਾ। ਭਾਰਤ ਨੇ ਬੈਂਕਿੰਗ ਖੇਤਰ ਵਿੱਚ ਡਿਜੀਟਲ ਕ੍ਰਾਂਤੀ, ਡਿਜੀਟਲ ਇੰਡੀਆ ਪਹਿਲਕਦਮੀ, ਆਧਾਰ ਜਾਰੀ ਕਰਨ, ਯੂ ਪੀ ਆਈ ਰਾਹੀਂ ਭੁਗਤਾਨ ਦੀ ਸ਼ੁਰੂਆਤ ਅਤੇ ਹਾਲ ਹੀ ਵਿੱਚ ਕੋਵਿਨ ਰਾਹੀਂ ਸਿਹਤ ਖੇਤਰ ਵਿੱਚ ਇੱਕ ਡਿਜੀਟਲ ਕ੍ਰਾਂਤੀ ਵੇਖੀ ਹੈ। ਸਪੀਕਰ ਸਿਫਰ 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 ਅਠਵੰਜਾ ਸਿਫਰ ਇੱਕ ਨੌ। ਭਾਰਤ ਨੇ ਸਿਹਤ ਸੰਭਾਲ ਵਾਤਾਵਰਣ ਪ੍ਰਣਾਲੀ ਵਿੱਚ ਕ੍ਰਾਂਤੀ ਲਿਆਉਣ ਅਤੇ ਮਿਆਰੀ ਸੰਭਾਲ ਦੇ ਉਦੇਸ਼ ਨੂੰ ਪ੍ਰਾਪਤ ਕਰਨ ਲਈ ਤਕਨਾਲੋਜੀ ਦੀ ਵਰਤੋਂ ਕਰਨ ਲਈ ਇੱਕ ਅਜਿਹਾ ਹੀ ਅਭਿਲਾਸ਼ੀ ਪ੍ਰੋਗਰਾਮ ਸ਼ੁਰੂ ਕੀਤਾ ਹੈ। ਸਪੀਕਰ ਸਿਫਰ ਸਿਫਰ ਇੱਕ ਬਾਰਾਂ ਸਿਫਰ ਇੱਕ ਤੀਹ। ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ, ਸੰਖੇਪ ਵਿੱਚ A B D M, ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੁਆਰਾ ਸਤਾਈ ਸਤੰਬਰ ਦੋ ਹਜ਼ਾਰ ਇੱਕੀ ਨੂੰ ਘੋਸ਼ਿਤ ਇੱਕ ਰਾਸ਼ਟਰੀ ਪਹਿਲ ਹੈ ਅਤੇ ਭਾਰਤ ਲਈ ਇਸ ਪ੍ਰੋਗਰਾਮ ਦੀ ਲੋੜ ਅਤੇ ਮਹੱਤਤਾ 'ਤੇ ਜ਼ੋਰ ਦਿੱਤਾ ਗਿਆ ਹੈ। ਇੱਕੀਵੀਂ ਸਦੀ ਵਿੱਚ ਭਾਰਤ ਦੇ ਭਵਿੱਖ ਲਈ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ। ਪਿਛਲੇ ਸੱਤ ਸਾਲਾਂ ਵਿੱਚ ਦੇਸ਼ ਦੀ ਸਿਹਤ ਅਤੇ ਸਹੂਲਤਾਂ ਨੂੰ ਮਜ਼ਬੂਤ ਕਰਨ ਦੀ ਮੁਹਿੰਮ ਅੱਜ ਤੋਂ ਇੱਕ ਨਵੇਂ ਪੜਾਅ ਵਿੱਚ ਦਾਖਲ ਹੋ ਰਹੀ ਹੈ। ਅਤੇ ਇਹ ਇਹ ਕੋਈ ਆਮ ਪੜਾਅ ਨਹੀਂ ਹੈ। ਇਹ ਇੱਕ ਅਸਾਧਾਰਨ ਪੜਾਅ ਹੈ। ਸਪੀਕਰ ਇੱਕ ਸਿਫਰ ਦੋ ਵੀਹ ਸਿਫਰ ਦੋ ਤੇਤੀ। ਅੱਜ ਇੱਕ ਮਿਸ਼ਨ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਭਾਰਤ ਦੀਆਂ ਸਿਹਤ ਸਹੂਲਤਾਂ ਵਿੱਚ ਕ੍ਰਾਂਤੀਕਾਰੀ ਤਬਦੀਲੀ ਲਿਆਉਣ ਦੀ ਵੱਡੀ ਤਾਕਤ ਹੈ। ਦੋਸਤੋ, ਤਿੰਨ ਸਾਲ ਪਹਿਲਾਂ ਪੰਡਿਤ ਦੀਨਦਿਆਲ ਉਪਾਧਿਆਇ ਦੇ ਜਨਮ ਦੇ ਮੌਕੇ ਅਤੇ ਪੰਡਿਤ ਜੀ ਨੂੰ ਸਮਰਪਿਤ ਆਯੁਸ਼ਮਾਨ ਭਾਰਤ ਯੋਜਨਾ ਪੂਰੇ ਦੇਸ਼ ਵਿੱਚ ਲਾਗੂ ਕੀਤੀ ਗਈ ਸੀ। ਸਪੀਕਰ ਇੱਕ ਸਿਫਰ ਦੋ ਸਤਵੰਜਾ ਸਿਫਰ ਤਿੰਨ ਸੱਤ। ਮੈਨੂੰ ਖੁਸ਼ੀ ਹੈ ਕਿ ਅੱਜ ਤੋਂ ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ।
ਇਹ ਮਿਸ਼ਨ ਪੂਰੇ ਦੇਸ਼ ਵਿੱਚ ਸ਼ੁਰੂ ਕੀਤਾ ਜਾ ਰਿਹਾ ਹੈ। ਇਹ ਮਿਸ਼ਨ ਦੇਸ਼ ਦੇ ਗਰੀਬ ਅਤੇ ਮੱਧ ਵਰਗ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਏਗਾ। ਤਕਨਾਲੋਜੀ ਰਾਹੀਂ ਦੇਸ਼ ਭਰ ਦੇ ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ਾਂ ਨੂੰ ਜੋੜਨ ਦਾ ਕੰਮ ਐਸ਼ਵਰਿਆ ਭਾਰਤ ਨੇ ਕੀਤਾ ਹੈ। ਅੱਜ ਉਸ ਨੂੰ ਇੱਕ ਮਜ਼ਬੂਤ ਟੈਕਨੋਲੋਜੀ ਪਲੇਟਫਾਰਮ ਵੀ ਮਿਲ ਰਿਹਾ ਹੈ। ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ ਦਾ ਉਦੇਸ਼ ਦੇਸ਼ ਦੇ ਏਕੀਕ੍ਰਿਤ ਡਿਜੀਟਲ ਸਿਹਤ ਵਾਤਾਵਰਣ ਪ੍ਰਣਾਲੀ ਦਾ ਸਮਰਥਨ ਕਰਨ ਲਈ ਲੋੜੀਂਦੀ ਰੀੜ੍ਹ ਦੀ ਹੱਡੀ ਦਾ ਵਿਕਾਸ ਕਰਨਾ ਹੈ। ਇਹ ਸਿਹਤ ਰਿਕਾਰਡਾਂ ਦੇ ਨਿਰਵਿਘਨ ਆਦਾਨ-ਪ੍ਰਦਾਨ ਨੂੰ ਯਕੀਨੀ ਬਣਾਏਗਾ, ਦੇਖਭਾਲ ਕੁਸ਼ਲਤਾ, ਪਹੁੰਚਯੋਗਤਾ ਅਤੇ ਸਮਰੱਥਾ ਦੀ ਗੁਣਵੱਤਾ ਵਿੱਚ ਵਾਧਾ ਕਰੇਗਾ। ਆਓ ਅਸੀਂ ਡਿਜੀਟਲ ਰਿਕਾਰਡਾਂ ਦੀ ਉਪਲਬਧਤਾ ਦੀ ਮਹੱਤਤਾ ਨੂੰ ਸਮਝੀਏ। ਡਾ. ਭਾਵਿਨ ਜੰਖਾਰੀਆ ਇੱਕ ਰੇਡੀਓਲੋਜਿਸਟ ਹੈ ਜੋ ਲਗਭਗ ਤੀਹ ਸਾਲਾਂ ਤੋਂ ਅਭਿਆਸ ਕਰ ਰਿਹਾ ਹੈ। ਕੁਝ ਮਹੀਨੇ ਪਹਿਲਾਂ, ਇੱਕ ਸੱਤਰ ਸਾਲਾ ਸਾਬਕਾ ਤੰਬਾਕੂਨੋਸ਼ੀ ਕਰਨ ਵਾਲੇ ਨੂੰ ਸੀਟੀ ਸਕੈਨ ਗਾਈਡਡ ਫੇਫੜਿਆਂ ਦੀ ਨੋਡੂਲ ਬਾਇਓਪਸੀ ਲਈ ਭੇਜਿਆ ਗਿਆ ਸੀ। ਭਾਵਿਨ ਨੇ ਸੋਚਿਆ ਕਿ ਨੋਡੂਲ ਨਰਮ ਅਤੇ ਗੈਰ ਕੈਂਸਰ ਵਾਲਾ ਦਿਖਾਈ ਦਿੰਦਾ ਹੈ ਅਤੇ ਇਹ ਪੱਕਾ ਹੋ ਸਕਦਾ ਸੀ ਕਿ ਕੀ ਇਹ ਪਹਿਲਾਂ ਵੀ ਮੌਜੂਦ ਸੀ। ਕਿਉਂਕਿ ਤੁਲਨਾ ਕਰਨ ਲਈ ਪਹਿਲਾਂ ਕੋਈ ਸਕੈਨ ਨਹੀਂ ਸੀ, ਇਸ ਲਈ ਉਸਨੇ ਦਸ ਦਿਨਾਂ ਬਾਅਦ ਬਾਇਓਪਸੀ ਲਈ ਮਿਲਣ ਦਾ ਸਮਾਂ ਤੈਅ ਕੀਤਾ। ਬਾਇਓਪਸੀ ਤੋਂ ਇੱਕ ਦਿਨ ਪਹਿਲਾਂ, ਮਰੀਜ਼ ਦੀ ਨੂੰਹ ਨੂੰ ਦਸ ਸਾਲ ਪਹਿਲਾਂ ਕੀਤੀ ਗਈ ਛਾਤੀ ਦਾ ਐਕਸ-ਰੇ ਮਿਲਿਆ। ਸਪੀਕਰ ਸਿਫਰ ਸਿਫਰ ਪੰਜ ਬਾਰਾਂ ਸਿਫਰ ਪੰਜ ਸਤਾਰਾਂ। ਐਕਸ-ਰੇ ਨੇ ਉਹੀ ਨੋਡੂਲ ਦਿਖਾਇਆ ਜਿਸ ਤੇ ਡਾਕਟਰ ਨੇ ਬਾਇਓਪਸੀ ਕਰਨੀ ਸੀ, ਪਰ ਇਸ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ। ਪਵਨ ਨੇ ਇਹ ਵੇਖਿਆ ਅਤੇ ਰਾਹਤ ਮਿਲੀ ਕਿ ਮਰੀਜ਼ ਨੂੰ ਫੇਫੜਿਆਂ ਦਾ ਕੈਂਸਰ ਹੋਣ ਦੀ ਸੰਭਾਵਨਾ ਨਹੀਂ ਹੈ। ਕਾਸ਼ ਪਰਿਵਾਰ ਕੋਲ ਡਿਜੀਟਲ ਨਿੱਜੀ ਸਿਹਤ ਰਿਕਾਰਡ ਹੁੰਦੇ, ਜਿਵੇਂ ਕਿ ਪੀ ਐਚ ਆਰ। ਸਾਰੇ ਰਿਕਾਰਡ ਡਿਜੀਟਲ ਤੌਰ ਉੱਤੇ ਉਪਲਬਧ ਹੋਣਗੇ ਅਤੇ ਤੇਜ਼ੀ ਨਾਲ ਐਕਸੈਸ ਕੀਤੇ ਜਾਣਗੇ, ਜਿਸ ਵਿੱਚ ਉਸ ਦੀ ਦਸ ਸਾਲਾ ਛਾਤੀ ਦਾ ਐਕਸ-ਰੇ ਵੀ ਸ਼ਾਮਲ ਹੈ। ਮਰੀਜ਼ ਨੂੰ ਲਾਗਤ ਅਤੇ ਤਣਾਅ ਦੇ ਨਾਲ-ਨਾਲ ਇੱਕ ਹਫ਼ਤੇ ਦੇ ਭਾਵਨਾਤਮਕ ਅਤੇ ਮਾਨਸਿਕ ਸਦਮੇ ਤੋਂ ਬਚਾਇਆ ਜਾ ਸਕਦਾ ਸੀ। ਇਹ ਸਿਹਤ ਰਿਕਾਰਡਾਂ ਨੂੰ ਬਣਾਈ ਰੱਖਣ ਅਤੇ ਸਾਂਝਾ ਕਰਨ ਵਿੱਚ ਤਕਨਾਲੋਜੀ ਦੀ ਮਹੱਤਤਾ ਨੂੰ ਉਜਾਗਰ ਕਰਦਾ ਹੈ। ਸਪੀਕਰ ਸਿਫਰ ਸਿਫਰ ਪੰਜ ਪਚਵੰਜਾ ਸਿਫਰ ਛੇ ਸੱਤ। ਏਬੀਡੀਐਮ ਰਾਹੀਂ ਭਾਰਤ ਨੇ ਵੱਖ-ਵੱਖ ਹਿੱਤਧਾਰਕਾਂ ਵਿਚਕਾਰ ਗੱਲਬਾਤ ਲਈ ਇੱਕ ਵਿਧੀ ਵਿਕਸਿਤ ਕੀਤੀ ਹੈ ਜੋ ਦੇਸ਼ ਦੇ ਹਰੇਕ ਵਿਅਕਤੀ ਲਈ ਬਿਹਤਰ ਸਿਹਤ ਸੰਭਾਲ ਨੂੰ ਸਮਰੱਥ ਬਣਾਉਂਦੀ ਹੈ। ਹਾਲਾਂਕਿ ਏਬੀਡੀਐਮ ਦੇ ਪਿਛੋਕੜ ਵਿੱਚ ਬਹੁਤ ਸਾਰੀ ਤਕਨੀਕੀ ਸੋਧ ਹੋ ਸਕਦੀ ਹੈ, ਪਰ ਅੰਤ ਮਹੱਤਵਪੂਰਨ ਉਪਭੋਗਤਾਵਾਂ ਲਈ, ਉਦਾਹਰਨ ਲਈ ਵਿਅਕਤੀ, ਮਰੀਜ਼, ਡਾਕਟਰ, ਲੈਬ, ਫਾਰਮੇਸੀਆਂ।
ਇਹ ਵਰਤਣ ਲਈ ਬਹੁਤ ਸੌਖਾ ਬਣਾਉਣ ਲਈ ਤਿਆਰ ਕੀਤਾ ਗਿਆ ਹੈ। A B D M ਹਿੱਸੇਦਾਰਾਂ ਵਿੱਚ ਸਿਹਤ ਵਾਤਾਵਰਣ ਪ੍ਰਣਾਲੀ ਦੇ ਹਰ ਖਿਡਾਰੀ, ਵਿਅਕਤੀਆਂ ਅਤੇ ਮਰੀਜ਼ਾਂ, ਸਿਹਤ ਸੰਭਾਲ ਪੇਸ਼ੇਵਰਾਂ, ਸਿਹਤ ਸਹੂਲਤਾਂ, ਬੀਮਾ ਕੰਪਨੀਆਂ, ਸਿਹਤ ਤਕਨੀਕੀ ਕੰਪਨੀਆਂ ਆਦਿ ਸ਼ਾਮਲ ਹਨ। A B D M ਤਿੰਨ ਪ੍ਰਮੁੱਖ ਰਜਿਸਟਰੀਆਂ ਵਿਕਸਤ ਕਰ ਰਿਹਾ ਹੈ, ਜਿਸ ਵਿੱਚ ਤਿੰਨ ਪ੍ਰਮੁੱਖ ਹਿੱਸੇਦਾਰਾਂ, ਵਿਅਕਤੀਆਂ ਜਾਂ ਮਰੀਜ਼ਾਂ, ਵਿਅਕਤੀਆਂ ਜਾਂ ਮਰੀਜ਼ਾਂ ਨੂੰ ਕਵਰ ਕੀਤਾ ਗਿਆ ਹੈ। ਸਿਹਤ ਸੰਭਾਲ ਪੇਸ਼ੇਵਰ ਅਤੇ ਸਿਹਤ ਸਹੂਲਤਾਂ। ਜਾਣਕਾਰੀ ਦੇ ਆਦਾਨ ਪ੍ਰਦਾਨ ਲਈ ਰਜਿਸਟਰੀਆਂ ਅਧੀਨ ਇੱਕ ਵਿਲੱਖਣ ਪਛਾਣਕਰਤਾ ਪ੍ਰਦਾਨ ਕੀਤਾ ਜਾਂਦਾ ਹੈ। ਆਓ ਇਹਨਾਂ ਹਿੱਸੇਦਾਰਾਂ ਵਿੱਚੋਂ ਹਰੇਕ ਨੂੰ ਵਿਸਥਾਰ ਵਿੱਚ ਦੇਖੀਏ। ਸਭ ਤੋਂ ਪਹਿਲਾਂ, ਵਿਅਕਤੀ ਅਤੇ ਮਰੀਜ਼। ਹਰੇਕ ਵਿਅਕਤੀ ਇੱਕ ਵਿਲੱਖਣ ਸਿਹਤ ਪਛਾਣਕਰਤਾ ਤਿਆਰ ਕਰ ਸਕਦਾ ਹੈ, ਜਿਸ ਨੂੰ ਆਯੁਸ਼ਮਾਨ ਭਾਰਤ ਸਿਹਤ ਖਾਤਾ ਜਾਂ A B H A ਕਿਹਾ ਜਾਂਦਾ ਹੈ। ਆਭਾ ਇੱਕ ਚੌਦਾਂ ਅੰਕਾਂ ਦਾ ਨੰਬਰ ਹੈ ਜੋ ਭਾਰਤ ਦੇ ਡਿਜੀਟਲ ਹੈਲਥਕੇਅਰ ਇਕੋਸਿਸਟਮ ਵਿੱਚ ਇੱਕ ਭਾਗੀਦਾਰ ਵਜੋਂ ਨਾਗਰਿਕ ਦੀ ਵਿਲੱਖਣ ਪਛਾਣ ਕਰਦਾ ਹੈ। ਆਭਾ ਵਿਅਕਤੀਆਂ ਨੂੰ ਆਪਣੇ ਸਿਹਤ ਰਿਕਾਰਡਾਂ ਨੂੰ ਜੋੜਨ ਅਤੇ ਸਾਂਝਾ ਕਰਨ ਦੀ ਆਗਿਆ ਦਿੰਦਾ ਹੈ। ਅਗਲਾ, ਸਿਹਤ ਸੰਭਾਲ ਪੇਸ਼ੇਵਰ। ਸਿਹਤ ਸੰਭਾਲ ਪੇਸ਼ੇਵਰ ਜਿਵੇਂ ਕਿ ਡਾਕਟਰ, ਨਰਸਾਂ, ਲੈਬ ਟੈਕਨੀਸ਼ੀਅਨ, ਆਸ਼ਾ ਵਰਕਰ ਆਦਿ ਇੱਕ ਵਿਲੱਖਣ ਆਈਡੀ ਬਣਾਉਣ ਲਈ ਹੈਲਥਕੇਅਰ ਪ੍ਰੋਫੈਸ਼ਨਲ ਰਜਿਸਟਰੀ ਜਾਂ ਐਸ ਪੀ ਆਰ ਵਿੱਚ ਰਜਿਸਟਰ ਕਰ ਸਕਦੇ ਹਨ, ਜਿਸ ਨੂੰ ਹੈਲਥਕੇਅਰ ਪ੍ਰੋਫੈਸ਼ਨਲ ਆਈਡੀ ਜਾਂ ਐਚ ਪੀ I D ਕਿਹਾ ਜਾਂਦਾ ਹੈ। ਹੈਲਥਕੇਅਰ ਪ੍ਰੋਫੈਸ਼ਨਲ ਰਜਿਸਟਰੀ ਜਾਂ ਐਚ ਪੀ ਆਰ ਦਵਾਈ ਦੀਆਂ ਸਾਰੀਆਂ ਪ੍ਰਣਾਲੀਆਂ ਵਿੱਚ ਸੰਭਾਲ ਪ੍ਰਦਾਨ ਕਰਨ ਵਿੱਚ ਸ਼ਾਮਲ ਸਾਰੇ ਸਿਹਤ ਸੰਭਾਲ ਪੇਸ਼ੇਵਰਾਂ ਦਾ ਇੱਕ ਵਿਆਪਕ ਅਤੇ ਤਸਦੀਕ ਕੀਤਾ ਭੰਡਾਰ ਹੈ। ਹੁਣ ਤੀਜਾ ਅਤੇ ਸਭ ਤੋਂ ਮਹੱਤਵਪੂਰਨ ਹਿੱਸੇਦਾਰ ਸਹੂਲਤਾਂ ਹਨ। ਸਿਹਤ ਸਹੂਲਤਾਂ ਜਿਵੇਂ ਹਸਪਤਾਲ, ਫਾਰਮੇਸੀਆਂ, ਡਾਇਗਨੌਸਟਿਕ ਸੈਂਟਰ, ਲੈਬਾਂ ਆਦਿ। ਸਿਹਤ ਸੁਵਿਧਾ ਰਜਿਸਟਰੀ ਜਾਂ ਐਚ ਐਫ ਆਰ ਵਿੱਚ ਰਜਿਸਟਰ ਕਰ ਸਕਦੇ ਹੋ। ਐਚ ਐਫ ਆਰ ਦੇਸ਼ ਦੀਆਂ ਵੱਖ-ਵੱਖ ਦਵਾਈਆਂ ਪ੍ਰਣਾਲੀਆਂ ਵਿੱਚ ਜਨਤਕ ਅਤੇ ਨਿੱਜੀ ਸਿਹਤ ਸਹੂਲਤਾਂ ਦਾ ਇੱਕ ਵਿਆਪਕ ਭੰਡਾਰ ਹੈ। ਸੁਵਿਧਾ ਵਜੋਂ ਜਾਣੀ ਜਾਂਦੀ ਸੁਵਿਧਾ ਨੂੰ ਇੱਕ ਵਿਲੱਖਣ ਪਛਾਣ ਪ੍ਰਦਾਨ ਕੀਤੀ ਜਾਵੇਗੀ। ਰਜਿਸਟ੍ਰੇਸ਼ਨ ਦੇ ਅਨੁਸਾਰ, ਹਿੱਸੇਦਾਰ ਡਿਜੀਟਲ ਰਿਕਾਰਡ ਬਣਾ ਕੇ, ਬਣਾਈ ਰੱਖ ਕੇ ਅਤੇ ਸਾਂਝਾ ਕਰਕੇ A B D M digital ਸਿਹਤ ਇਕੋਸਿਸਟਮ ਤੋਂ ਭਾਗ ਲੈ ਸਕਦੇ ਹਨ ਅਤੇ ਲਾਭ ਲੈ ਸਕਦੇ ਹਨ। ਆਓ ਅਸੀਂ ਇਸ ਮਾਡਿਊਲ ਵਿੱਚ ਕਵਰ ਕੀਤੇ ਨੁਕਤਿਆਂ ਦਾ ਸੰਖੇਪ ਸੰਖੇਪ ਕਰੀਏ। A B D M ਸਿਹਤ ਸੰਭਾਲ ਖੇਤਰ ਵਿੱਚ ਕ੍ਰਾਂਤੀ ਲਿਆ ਰਿਹਾ ਹੈ। ਸਪੀਕਰ ਸਿਫਰ ਸਿਫਰ ਨੌ ਸੱਤ ਸਿਫਰ ਨੌ ਤੇਰਾਂ A B D M ਸਿਹਤ ਰਿਕਾਰਡਾਂ ਦੇ ਨਿਰਵਿਘਨ ਆਦਾਨ ਪ੍ਰਦਾਨ ਨੂੰ ਯਕੀਨੀ ਬਣਾਏਗਾ ਅਤੇ ਸੰਭਾਲ ਦੀ ਗੁਣਵੱਤਾ ਵਿੱਚ ਵਾਧਾ ਕਰੇਗਾ। A B D M ਬਾਰੇ ਵਧੇਰੇ ਜਾਣਕਾਰੀ ਵਾਸਤੇ A B D M website 'ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ 'ਤੇ ਸਾਨੂੰ ਫਾਲੋ ਕਰੋ।